CT scan, M R I ਇਹ ਵੀ ਅੱਜ ਹੋ ਚੁੱਕਿਆ ਹੈ ਔਰ ਇਹਨਾਂ ਦੀ ਰਿਪੋਰਟ ਆਉਣੀ ਬਾਕੀ ਹੈ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ, ਤੇ ਅੱਜ ਜਿਹੜਾ ਰਾਜਵੀਰ ਜਵੰਦਾ ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ, ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਰਾਜਵੀਰ ਜਵੰਦਾ ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈਗਾ। ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਸਾਰਾ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ, ਡਾਕਟਰ ਲਗਾਤਾਰ ਟ੍ਰੀਟਮੈਂਟ ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰ।